ਪਾਰਟੀ ਨਹੀਂ, ਆਲ ਵੱਡੀਆਂ ਪੋਲੀਟੀਕਲ ਪਾਰਟੀਆਂ ਕੋਲ ਬਹੁਤ ਵੱਡੇ ਪੱਧਰ ਤੇ ਬਲੈਕ ਮਨੀ ਹੈ। ਉਹ ਬਲੈਕ ਮਨੀ ਯੂਜ਼ ਕਰਕੇ ਇਹਨਾਂ ਨੇ ਇੱਕ ਜਿਹੜੀ ਹੈ ਫੇਸਬੁੱਕ ਤੇ ਸੋਸ਼ਲ ਮੀਡੀਆ ਦੀਆਂ ਟੀਮਸ ਇੰਗੇਜ ਕੀਤੀਆਂ ਨੇ। ਉਹ ਫਿਰ ਹੁਣ ਕਿਉਂਕਿ ਇਸ ਗੱਲ ਨਾਲ ਇਹ ਭਗਵੰਤ ਘਿਰ ਗਿਆ, ਉਹਦੀ ਜਿਹੜੀ ਸੋਸ਼ਲ ਮੀਡੀਆ ਦੀ ਟੀਮ ਹੈ, ਜਿਹੜੇ ਅਟੈਕ ਡੌਗਸ ਨੇ, ਉਹ ਸੋਸ਼ਲ ਮੀਡੀਆ ਰਾਹੀਂ ਇਸ ਕਿਸਮ ਦੀ ਜਿਹੜੀ ਲੋਕ ਨੇ ਉਹਨਾਂ ਦੀ ਕ੍ਰੈਡੀਬਿਲਿਟੀ ਖਤਮ ਕਰਨ ਲਈ ਇਸ ਕਿਸਮ ਦੀਆਂ ਅਫਵਾਹਾਂ ਫੈਲਾਉਂਦੇ। ਤੇ ਇਹ ਤੇ ਹਰ ਰਾਜਨੀਤਿਕ ਪਾਰਟੀ ਨੂੰ ਰਾਈਟ ਹੈਗਾ ਕਿ ਉਹ ਆਪਣੀ ਸਟ੍ਰੈਟਜੀ ਚਲਾ ਸਕਦੀ ਹੈ, ਜੋ ਕਰਨਾ ਕਰੇ, ਪਰ ਇਸ ਕਿਸਮ ਦੀ ਜਿਹੜੀ ਸਿਆਸਤ ਇੰਨੀ ਗੰਦੇ ਪੱਧਰ ਤੇ ਚਲੀ ਗਈ ਹੈ। ਤੇ ਇਹ ਜਿਹੜੀ ਹੁਣ ਕਮਿਊਨੀਕੇਸ਼ਨ ਦਾ ਮਿਨਿਸਟਰ ਉੱਥੇ ਜ਼ੁਲਮ ਕੀਤਾ ਹੈ, ਜਿਹੜੀ ਪੀਸਫੁਲ ਢੰਗ ਨਾਲ ਸੰਗਤ ਬੈਠੀ ਸੀ, ਸੋ ਐਸੇ ਬੰਦੇ ਨੂੰ ਰੀਇੰਸਟੇਟ ਕਰਨਾ ਹੈ, ਕੋਰਟ ਨੂੰ ਇਹ ਸਾਰੇ ਪਰਸਪੈਕਟਿਵ ਦੇਖਣੇ ਚਾਹੀਦੇ ਸੀ ਜਿਹੜੇ ਮੈਨੂੰ ਲੱਗਦਾ ਹੈ ਕਿ ਦੇਖੇ ਨਹੀਂ ਹੈਗੇ।
ਤੇ ਸਰਕਾਰ ਨੇ ਹੋ ਸਕਦਾ ਉਹ ਪੱਖ ਨਾ ਰੱਖੇ ਹੋਣ ਜਿਹੜੇ ਹੁਣ ਪੱਖਾਂ ਦੀ ਤੁਸੀਂ ਗੱਲ ਕਰਦੇ ਹੋ। ਸਰਕਾਰੀ ਵਕੀਲ ਜਿਹੜੇ ਕੋਰਟ 'ਚ ਅਪੀਅਰ ਹੁੰਦੇ ਆ, ਉੱਥੋਂ ਉਹਨਾਂ ਤੋਂ ਕਿਤੇ ਕਮੀ ਰਹੀ ਹੋਣੀ ਫਿਰ।
ਅਸਲ 'ਚ ਇਹ ਹੈਗਾ ਕਿ ਬੜੀ ਕੰਟਰੋਵਰਸੀ ਹੈ ਸਰਕਾਰ ਦੇ ਵਿੱਚ। ਜਿਹੜੇ ਇਹਨਾਂ ਦੇ ਏਜੀ ਨੇ ਪਿਛਲੇ ਵੀ ਤੇ ਹੁਣ ਵੀ ਸ਼ਾਇਦ, ਇਹ ਮੈਜੋਰਿਟੀ ਕੇਸਿਸ ਅਕਿਊਜ਼ਡ ਦੇ ਵਕੀਲ ਹੈਗੇ ਨੇ। ਇਹ ਨਹੀਂ ਹੋ ਸਕਦੀ। ਤੁਸੀਂ ਦੇਖੋ, ਸੁਮੇਧ ਸੈਣੀ ਦੇ ਖਿਲਾਫ 1995 ਤੋਂ ਸੀਬੀਆਈ ਨੇ ਚਾਰਜ ਕੋਰਟ ਨੇ ਫਰੇਮ ਕੀਤੇ ਨੇ, ਕਿਡਨੈਪ ਕਰਨ ਦੇ, ਕਿਡਨੈਪ ਕਰਕੇ ਮਾਰਨ ਦੇ ਤੇ ਲਾਸ਼ ਨੂੰ ਖੁਰਦ-ਬੁਰਦ ਕਰਨ ਦੇ। ਐਵੇਂ ਜਿਹੜਾ ਇਹ ਪਰਮਰਾਜ ਹੈਗਾ, ਇਹਦੇ ਖਿਲਾਫ ਕੰਪਲੇਂਟ ਚੱਲ ਰਹੀ ਹੈ ਕਿ ਇਹਨੇ ਇੱਕ ਜਿਹੜਾ ਇਨੋਸੈਂਟ ਬੰਦਾ ਸੀ ਉਹਨੂੰ ਮਾਰ ਦਿੱਤਾ ਹੈ। ਫਿਰ ਇਹਨੇ ਰਾਸ਼ਟਰਪਤੀ ਦਾ ਜਿਹੜਾ ਐਡਾ ਵੱਡਾ
Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ ਹਾਂ। ਅੱਜ ਕਰਾਂਗੇ ਪੰਜਾਬ ਤੇ ਦੇਸ਼ ਦੇ ਵੱਖ-ਵੱਖ ਗਰਮ ਮੁੱਦਿਆਂ ਦੀ। ਪੰਜਾਬ ਦੇ ਵਿੱਚ ਨਿੱਤ ਨਵਾਂ ਕੋਈ ਨਾ ਕੋਈ ਮੁੱਦਾ ਆਉਂਦਾ ਹੈ, ਜਿਹਦੇ ਬਾਰੇ ਸਰਕਾਰਾਂ ਦੀ ਵੀ ਕਈ ਵਾਰੀ ਨਲਾਇਕੀ ਸਾਹਮਣੇ ਆਉਂਦੀ ਹੈ, ਜਾਂ ਫਿਰ ਕਹਿ ਸਕਦੇ ਹਾਂ ਕਿ ਜੇਕਰ ਕਾਨੂੰਨੀ ਨਜ਼ਰੀਏ ਤੋਂ ਵੇਖਿਆ ਜਾਵੇ ਕਿ ਖੋਟ ਕਿਸੇ ਹੋਰ ਧਿਰ ਦਾ ਵੀ ਨਿਕਲਦਾ ਹੈ। ਮੇਰੇ ਨਾਲ ਨੇ ਐਡਵੋਕੇਟ ਸਿਮਰਜੀਤ ਸਿੰਘ, ਇਹਨਾਂ ਨਾਲ ਗੱਲ ਕਰਦੇ ਹਾਂ ਕਿਉਂਕਿ ਅੱਜ ਗਰਮ ਮਾਮਲਾ ਹੈ ਬਹਿਬਲ ਕਲਾਂ ਤੇ ਕੋਟਕਪੂਰਾ ਗੋਲੀਕਾਂਡ ਨਾਲ ਸੰਬੰਧਿਤ। ਖਾਸ ਕਰਕੇ ਕੋਟਕਪੂਰੇ ਗੋਲੀਕਾਂਡ ਮਾਮਲੇ ਦੇ ਵਿੱਚ ਪਰਮਰਾਜ ਸਿੰਘ ਉਮਰਾਨੰਗਲ ਕਸੂਤੇ ਫਸ ਗਏ ਸਨ ਤੇ ਉਹ ਸਸਪੈਂਡ ਸਨ। ਅੱਜ ਹਾਈ ਕੋਰਟ ਨੇ ਉਹਨਾਂ ਨੂੰ ਬਹਾਲ ਕਰਨ ਦਾ ਆਰਡਰ ਦਿੱਤਾ ਹੈ। ਗੱਲ ਕਰਦੇ ਹਾਂ ਕਿ ਕੀ ਸਰਕਾਰ ਦੀ ਕੋਈ ਇਸ ਮਾਮਲੇ ਦੇ ਵਿੱਚ ਕੋਈ ਨਲਾਇਕੀ ਰਹੀ ਜਾਂ ਕੋਈ ਸਰਕਾਰ ਦੀ ਬੇਧਿਆਨੀ ਰਹੀ, ਜਾਂ ਫਿਰ ਉਮਰਾਨੰਗਲ ਦਾ ਪੱਖ ਇੰਨਾ ਸਟਰੋਂਗ ਸੀਗਾ ਕਿ ਹਾਈ ਕੋਰਟ ਨੇ ਆਦੇਸ਼ ਦਿੱਤੇ ਪੰਜਾਬ ਸਰਕਾਰ ਨੂੰ ਕਿ ਇਹਨਾਂ ਨੂੰ ਬਹਾਲ ਕਰੋ। ਵਕੀਲ ਸਾਹਿਬ, ਕੀ ਕਹਿਣਾ ਤੁਹਾਡਾ ਉਮਰਾਨੰਗਲ ਮਾਮਲੇ ਤੇ?
ਇੱਕ ਜਿਹੜਾ ਇਹ ਕੋਰਟ ਦਾ ਡਿਸੀਜਨ ਹੈ, ਅਸੀਂ ਉਸ ਜਜਮੈਂਟ ਨੂੰ ਤਾਂ ਅਜੇ ਗੋ ਥਰੂ ਨਹੀਂ ਹੋਏ ਹੈਗੇ। ਪਰ ਇਹ ਬੜਾ ਸੈਂਸਿਟਿਵ ਮੈਟਰ ਹੈ। ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਹੈ ਕਿ ਇਹ ਜਿਹੜਾ ਪਰਮਰਾਜ ਉਮਰਾਨੰਗਲ ਹੈ, ਇਹ ਕਿਸੇ ਮੈਰਿਟ ਉੱਪਰ ਪਹਿਲੀ ਤੇ ਗੱਲ ਹੈ ਭਰਤੀ ਨਹੀਂ ਹੋਇਆ। ਇਹਨੂੰ 1990 ਦੇ ਵਿੱਚ ਇੰਸਪੈਕਟਰ ਭਰਤੀ ਕੀਤਾ ਗਿਆ ਸੀ ਕਿ ਇਹ ਟੈਰਰਿਸਟ ਵਿਕਟਮ ਹੈਗਾ ਹੈ।
ਤੇ ਇਹ ਕੋਈ ਟੈਸਟ ਕਲੀਅਰ ਕਰਕੇ ਇਹ ਇਸ ਤਰੀਕੇ ਨਾਲ ਭਰਤੀ ਨਹੀਂ ਹੋਇਆ। ਉਸ ਤੋਂ ਬਾਅਦ ਜਿਹੜੀਆਂ ਇਹਦੀਆਂ ਪ੍ਰਮੋਸ਼ਨਸ ਨੇ, ਕਿ ਜਿਵੇਂ ਇਹਨੇ ਇੱਕ ਫਾਲਸ ਪ੍ਰੈਜ਼ੀਡੈਂਟ ਅਵਾਰਡ ਲਿਆ ਹੈ, ਫਿਰ ਇਹਨੇ ਇੱਕ ਐਸਾ ਬੰਦਾ ਮਾਰ ਕੇ ਪ੍ਰਮੋਸ਼ਨ ਲਈ ਹੈ, ਇਨਾਮ ਲਿਆ ਹੈ, ਜਿਹੜਾ ਅਜੇ ਵੀ ਜਿਉਂਦਾ ਹੈਗਾ। ਕਾਲਾ ਅਫਗਾਨਾ ਗੁਰਦਾਸਪੁਰ ਦੇ ਵਿੱਚ ਪਿੰਡ ਪੈਂਦਾ ਹੈ, ਉੱਥੋਂ ਦਾ ਸੁਖਪਾਲ ਸਿੰਘ ਸੀ ਜਿਹਨੂੰ ਇਹਨੇ ਝੂਠੇ ਪੁਲਿਸ ਮੁਕਾਬਲੇ 'ਚ ਮਾਰਿਆ ਹੈ, ਉਹ 302 ਦੀ ਇਹ ਤੇ FIR ਹੈ। ਫਿਰ ਇਹ ਬੰਦਾ ਲੁਧਿਆਣੇ ਪੋਸਟਡ ਸੀ ਐਜ਼ ਏ IG। ਲੁਧਿਆਣੇ ਤੋਂ ਇਹ ਆਊਟ ਆਫ the jurisdiction ਜਾ ਕੇ ਇਹਨੇ ਉੱਥੇ ਜਿਹੜੀ ਬਹਿਬਲ ਕਲਾਂ ਦੇ ਵਿੱਚ ਦੋ ਸਿੱਖਾਂ ਦੀ ਕਿਲਿੰਗ ਕੀਤੀ ਹੈ, ਇਨਡਿਸਕ੍ਰਿਮੀਨੇਟ ਜਿਹੜੀ ਇਹਨੇ ਫਾਇਰਿੰਗ ਕੀਤੀ ਹੈ, ਉੱਥੇ ਜ਼ੁਲਮ ਕੀਤਾ ਹੈ ਜਿਹੜੀ ਪੀਸਫੁਲ ਢੰਗ ਨਾਲ ਸੰਗਤ ਬੈਠੀ ਸੀ। ਸੋ ਐਸੇ ਬੰਦੇ ਨੂੰ ਰੀਇੰਸਟੇਟ ਕਰਨਾ ਹੈ, ਕੋਰਟ ਨੂੰ ਇਹ ਸਾਰੇ ਪਰਸਪੈਕਟਿਵ ਦੇਖਣੇ ਚਾਹੀਦੇ ਸੀ ਜਿਹੜੇ ਮੈਨੂੰ ਲੱਗਦਾ ਹੈ ਕਿ ਦੇਖੇ ਨਹੀਂ ਹੈਗੇ।
ਤੇ ਸਰਕਾਰ ਨੇ ਹੋ ਸਕਦਾ ਉਹ ਪੱਖ ਨਾ ਰੱਖੇ ਹੋਣ ਜਿਹੜੇ ਹੁਣ ਪੱਖਾਂ ਦੀ ਤੁਸੀਂ ਗੱਲ ਕਰਦੇ ਹੋ। ਸਰਕਾਰੀ ਵਕੀਲ ਜਿਹੜੇ ਕੋਰਟ 'ਚ ਅਪੀਅਰ ਹੁੰਦੇ ਆ, ਉੱਥੋਂ ਉਹਨਾਂ ਤੋਂ ਕਿਤੇ ਕਮੀ ਰਹੀ ਹੋਣੀ ਫਿਰ।
ਅਸਲ 'ਚ ਇਹ ਹੈਗਾ ਕਿ ਬੜੀ ਕੰਟਰੋਵਰਸੀ ਹੈ ਸਰਕਾਰ ਦੇ ਵਿੱਚ। ਜਿਹੜੇ ਇਹਨਾਂ ਦੇ ਏਜੀ ਨੇ ਪਿਛਲੇ ਵੀ ਤੇ ਹੁਣ ਵੀ ਸ਼ਾਇਦ, ਇਹ ਮੈਜੋਰਿਟੀ ਕੇਸਿਸ ਅਕਿਊਜ਼ਡ ਦੇ ਵਕੀਲ ਹੈਗੇ। ਇਹਨਾਂ ਸਥਿਤੀਆਂ ਦੇ ਵਿੱਚ ਜਿਹੜੀ ਤੁਹਾਡੀ ਕ੍ਰੈਡੀਬਿਲਟੀ ਹੁੰਦੀ ਹੈ, ਉਹ ਡਾਊਟਫੁਲ ਹੋ ਜਾਂਦੀ ਹੈ। ਤੇ ਇਹ ਬੜਾ ਸੈਂਸਿਟਿਵ ਮੈਟਰ ਹੈ। ਇਹਦੇ ਲਈ ਸਟੇਟ ਨੂੰ ਪ੍ਰੋਪਰ ਅਪਰੋਚ ਚਾਹੀਦੀ ਸੀ, ਜਿਹੜੀ ਵੀ ਸਟਰੋਂਗਲੀ ਲੀਗਲ ਸਟੈਂਡ ਲੈਣਾ ਚਾਹੀਦਾ ਸੀ, ਤਾਂ ਜੋ ਕਿ ਇਸ ਕੇਸ ਦੇ ਵਿੱਚ ਇਹ ਲੋਕ ਬਹਾਲ ਨਾ ਹੁੰਦੇ।
ਬਿਲਕੁਲ। ਵਕੀਲ ਸਾਹਿਬ, ਆਪਾਂ ਜਦੋਂ ਇਸ ਸਾਰੇ ਕੇਸ ਦੀ ਗੱਲ ਕਰਦੇ ਹਾਂ ਤਾਂ ਬਹਿਬਲ ਕਲਾਂ ਗੋਲੀਕਾਂਡ ਤੇ ਕੋਟਕਪੂਰਾ ਗੋਲੀਕਾਂਡ ਸਾਹਮਣੇ ਆਉਂਦਾ ਹੈ, ਤੇ ਜਿਹੜੇ ਅਫਸਰਾਂ ਨੇ ਗੋਲੀਆਂ ਗਲਤ ਤਰੀਕੇ ਨਾਲ ਚਲਾਈਆਂ ਜਾਂ ਫਿਰ ਬਹਿਬਲ ਕਲਾਂ ਵਿੱਚ ਦੋ ਨੌਜਵਾਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਸੀ, ਨਾਲ ਗੱਲਾਂ ਜੁੜਦੀਆਂ ਨੇ ਬਰਗਾੜੀ ਮਾਮਲੇ ਦੀ, ਕਿੱਥੇ ਕਿੱਥੇ ਘਾਟ ਆ, ਨਿਆਂ ਕਿੱਥੇ ਨਹੀਂ ਹੋਇਆ ਤਿੰਨਾਂ ਕੇਸਾਂ ਦੀ ਜੇ ਗੱਲ ਕਰੀਏ, ਕਿਉਂਕਿ ਕਾਨੂੰਨੀ ਨਜ਼ਰੀਏ ਤੋਂ ਤੁਸੀਂ ਵੱਧ ਜਾਣਦੇ ਹੋ, ਇਹ ਜੇਕਰ ਸਰਕਾਰ ਤੁਰੰਤ ਐਕਸ਼ਨ ਕਰੇ ਤਾਂ ਕੀ ਹੋਣਾ ਚਾਹੀਦਾ?
ਤੁਸੀਂ ਪਹਿਲੀ ਤਾਂ ਮੈਂ ਤੁਹਾਨੂੰ ਕਾਨੂੰਨੀ ਨਜ਼ਰੀਆ ਦੱਸਣਾ ਚਾਹੁੰਦਾ ਕਿ ਜਿਹੜੀ ਸਟੇਟ ਹੈ, ਜੁਡੀਸ਼ਰੀ ਹੈ, ਇਹਨਾਂ ਦੋਨਾਂ ਦੇ ਡਬਲ ਸਟੈਂਡਰਡਸ ਨੇ। ਇੱਕ ਦਵਿੰਦਰ ਸਿੰਘ ਗਰਚਾ ਨਾਂ ਦਾ ਐਸਐਸਪੀ ਸੀ ਮੋਗੇ, ਸੀਬੀਆਈ ਨੇ ਉਹਤੇ ਐਫਆਈਆਰ ਲੌਜ ਕਰ ਦਿੱਤੀ ਸੀ। ਉਦੋਂ ਸਰਕਾਰ ਨੇ ਕਿਹਾ ਕਿ ਜਿਹੜਾ ਵੀ ਅਫਸਰ ਜਿਹਦੇ ਖਿਲਾਫ ਕਿਸੇ ਕਿਸਮ ਦਾ ਕੋਈ ਚਾਰਜ ਹੈਗਾ, ਚਲਾ ਗਿਆ, ਕ੍ਰਿਮੀਨਲ ਐਫਆਈਆਰ ਲੌਜ ਹੋ ਗਈ, ਉਹਦੀ ਪ੍ਰਮੋਸ਼ਨ ਨਹੀਂ ਹੋ ਸਕਦੀ। ਤੁਸੀਂ ਦੇਖੋ, ਸੁਮੇਧ ਸੈਣੀ ਦੇ ਖਿਲਾਫ 1995 ਤੋਂ ਸੀਬੀਆਈ ਨੇ ਚਾਰਜ ਕੋਰਟ ਨੇ ਫਰੇਮ ਕੀਤੇ ਨੇ, ਕਿਡਨੈਪ ਕਰਨ ਦੇ, ਕਿਡਨੈਪ ਕਰਕੇ ਮਾਰਨ ਦੇ ਤੇ ਲਾਸ਼ ਨੂੰ ਖੁਰਦ-ਬੁਰਦ ਕਰਨ।
ਐਵੇਂ ਜਿਹੜਾ ਇਹ ਪਰਮਰਾਜ ਹੈਗਾ, ਇਹਦੇ ਖਿਲਾਫ ਕੰਪਲੇਂਟ ਚੱਲ ਰਹੀ ਹੈ ਕਿ ਇਹਨੇ ਇੱਕ ਜਿਹੜਾ ਇਨੋਸੈਂਟ ਬੰਦਾ ਸੀ ਉਹਨੂੰ ਮਾਰ ਦਿੱਤਾ ਹੈ। ਫਿਰ ਇਹਨੇ ਰਾਸ਼ਟਰਪਤੀ ਦਾ ਜਿਹੜਾ ਐਡਾ ਵੱਡਾ ਅਵਾਰਡ ਹੈ, ਗੈਲੈਂਟਰੀ ਅਵਾਰਡ ਹੈ, ਉਹ ਵੀ ਗਲਤ ਢੰਗ ਨਾਲ ਲਿਆ। ਫਿਰ ਬਹਿਬਲ ਕਲਾਂ ਦੇ ਵਿੱਚ ਬੰਦੇ ਮਾਰੇ ਨੇ। ਤੇ ਇਹ ਕੋਰਟਸ ਨੂੰ, ਸਟੇਟ ਨੂੰ ਇਹਨਾਂ ਗੱਲਾਂ ਨੂੰ ਬਹੁਤ ਕਲੀਅਰ ਕਰਨਾ ਚਾਹੀਦਾ ਹੈ ਕਿ ਇਸ ਕਿਸਮ ਦੇ ਫਿਰ ਲਾਅ ਦੇ ਵਿੱਚ ਜਦੋਂ ਅਸੀਂ ਕਹਿੰਦੇ ਹਾਂ, ਆਰਟੀਕਲ 14 ਕਹਿੰਦਾ ਹੈ ਕਿ ਇਕੁਐਲਿਟੀ ਬਿਫੋਰ ਲਾਅ ਹੈ, ਤੇ ਇਹ ਬਰੀਚ ਕਿਉਂ ਕਰਦੇ ਹੋ ਹੈਗੇ ਹੋ? ਸੋ ਜਿਹੜਾ ਇਹ ਫੈਸਲਾ ਹੈਗਾ, ਪਹਿਲੇ ਤੇ ਸਰਕਾਰ ਨੂੰ ਚਾਹੀਦਾ ਹੈ ਕਿ ਪਹਿਲੇ ਹੀ ਚੰਗੇ ਢੰਗ ਨਾਲ ਇਹਨੂੰ ਡੀਲ ਕੀਤਾ ਹੁੰਦਾ ਹੈ।
ਬਿਲਕੁਲ, ਪਰ ਵਕੀਲ ਸਾਹਿਬ, ਸਰਕਾਰ ਦਾ ਹਜੇ ਪੱਖ ਨਹੀਂ ਆਇਆ ਕਿ ਕਿੱਥੇ ਘਾਟ ਰਹੀ ਜਾਂ ਨਹੀਂ ਰਹੀ, ਕਿਉਂਕਿ ਸਰਕਾਰ ਅੱਜ ਦਿੱਲੀ ਵੱਲ ਰਵਾਨਾ ਹੋਈ ਹੋਈ ਸੀ ਆਪਣੀ। ਸੋ ਆਪਾਂ ਦਿੱਲੀ ਵਾਲੀ ਵੀ ਗੱਲ ਕਰ ਲੈਂਦੇ ਹਾਂ ਕਿ ਦਿੱਲੀ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਨੇ ਤੇ ਹੋਰ ਵੱਡੇ ਵਰਕਰਾਂ ਨੇ ਪ੍ਰੋਟੈਸਟ ਕੀਤਾ, ਕਈ ਲੀਡਰ ਦਿੱਲੀ ਦੇ ਵਿੱਚ ਗ੍ਰਿਫਤਾਰ ਵੀ ਕੀਤੇ ਗਏ ਆਮ ਆਦਮੀ ਪਾਰਟੀ ਦੇ। ਬੀਜੇਪੀ ਦਾ ਦਫ਼ਤਰ ਉਹ ਘੇਰਨਾ ਚਾਹੁੰਦੇ ਸਨ। ਉਹ ਕਹਿ ਰਹੇ ਨੇ ਕਿ ਦਿੱਲੀ ਚੰਡੀਗੜ੍ਹ ਦੇ ਵਿੱਚ ਮੇਅਰ ਦੀ ਚੋਣ 'ਚ ਵੱਡੀ ਧਾਂਦਲੀ ਹੋਈ ਆ। ਕੀ ਕਹਿਣਾ? ਇੱਕ ਪਾਸੇ ਪੰਜਾਬ ਦੇ ਵਿੱਚ ਭਾਨਾ ਸਿੱਧੂ ਦਾ ਮਾਮਲਾ ਗਰਮ ਹੈ, ਕੱਲ੍ਹ ਨੂੰ ਫੇਰ ਭਗਵੰਤ ਮਾਨ ਦੀ ਕੋਠੀ ਮੂਹਰੇ ਜ਼ਬਰਦਸਤ ਇਕੱਠ ਹੋਣ ਦੀ ਸੰਭਾਵਨਾ ਹੋ ਸਕਦਾ। ਹੁਣ ਤੋਂ ਗ੍ਰਿਫਤਾਰੀਆਂ ਹੋ ਗਈਆਂ ਹੋਣ ਸ਼ੁਰੂ, ਜਿਨ੍ਹਾਂ ਨੇ ਧਰਨੇ ਦੇਣੇ ਆ, ਲੱਖੇ ਸਿਧਾਣੇ ਵਗੈਰਾ। ਕੱਲ੍ਹ ਸਿਮਰਨਜੀਤ ਸਿੰਘ ਮਾਨ ਨੂੰ ਘਰ 'ਚ 8 ਘੰਟੇ ਲਗਾਤਾਰ ਨਜ਼ਰਬੰਦ ਰੱਖਿਆ। ਕੀ ਕੀ ਲੱਗਦਾ ਕਿ ਸਰਕਾਰ ਦਿੱਲੀ ਪਹੁੰਚ ਗਈ ਸੀ ਉਮਰਾਨੰਗਲ ਵਾਲੇ ਮਾਮਲੇ 'ਚ ਜਾਂ ਬੇਅਦਬੀ ਮਾਮਲੇ 'ਚ ਓਨਾ ਧਿਆਨ ਹੈ ਨਹੀਂ, ਸਰਕਾਰ ਤੋਂ ਘਾਟ ਕਿੱਥੇ ਰਹਿ ਰਹੀ ਹੈ?
ਦੇਖੋ, ਜਿਹੜਾ ਮੇਰਾ ਵਿਊ ਹੈਗਾ ਕਿ ਤੁਸੀਂ ਚੰਡੀਗੜ੍ਹ 'ਚ ਕਹਿੰਦੇ ਹੋ ਹੇਰਾਫੇਰੀ ਹੋਈ ਹੈ, ਜਲੰਧਰ ਬਾਈ ਇਲੈਕਸ਼ਨ 'ਚ ਜਿਵੇਂ ਬੂਥ ਕੈਪਚਰਿੰਗ ਹੋਈ ਹੈ, ਜਿਵੇਂ ਇਹਨਾਂ ਦੇ ਮੁਲਾਜ਼ਮਾਂ ਨੇ ਆਪ ਵੋਟਾਂ ਫੜ ਫੜ ਕੇ ਪਾਈਆਂ ਨੇ, ਕੀ ਉਹ ਜਸਟੀਫਾਈਡ ਸੀ? ਹੁਣ ਦਿੱਲੀ ਦੇ ਵਿੱਚ ਤੁਹਾਨੂੰ ਸਮਨਿੰਗ ਹੋ ਰਹੀ ਹੈ, ਪੰਜਵੀਂ ਵਾਰੀ ਈਡੀ ਨੇ ਸਮਨਿੰਗ ਕੀਤੀ ਹੈ, ਬਹੁਤ ਵੱਡਾ ਗਬਨ ਦਾ ਕੇਸ ਹੈ ਇਹ ਲਾਲੇ ਕੇਜਰੀਵਾਲ ਦੇ ਖਿਲਾਫ। ਉੱਥੇ ਤੁਸੀਂ ਕਹਿੰਦੇ ਹੋ ਕਿ ਸਾਨੂੰ ਸਮਨ ਕਿਉਂ ਕੀਤੇ ਜਾ ਰਹੇ ਨੇ। ਇੱਥੇ ਤੁਸੀਂ ਛੋਟੇ ਛੋਟੇ ਕੇਸਾਂ ਦੇ ਵਿੱਚ ਵਿਜੀਲੈਂਸ ਦਾ ਜਿਹੜਾ ਐਜ਼ ਏ ਬਦਲਾ ਲਓ ਨੀਤੀ ਦੇ ਤਹਿਤ ਹਰ ਬੰਦੇ ਨੂੰ ਸਮਨ ਕਰ ਰਹੇ ਹੋ। ਫਿਰ ਤੁਸੀਂ ਦਿੱਲੀ ਦੇ ਵਿੱਚ ਵੇਖੋ, ਤੁਹਾਡਾ ਆਬਜੈਕਸ਼ਨ ਹੈ ਕਿ ਸਰਕਾਰ ਸਾਨੂੰ ਧਰਨਾ ਕਰਨਾ ਅਲਾਉ ਨਹੀਂ ਕਰ ਰਹੀ, ਤੇ ਕੱਲ੍ਹ ਇੱਕ ਪੀਸਫੁਲ ਢੰਗ ਨਾਲ ਧੂਰੀ ਹਲਕੇ 'ਚ ਸੀਐਮ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਿਹੜੇ ਸਿਟਿੰਗ ਮੈਂਬਰ ਪਾਰਲੀਮੈਂਟ ਨੇ ਸੰਗਰੂਰ ਤੋਂ, ਮਾਨ ਸਾਹਿਬ ਦੀ ਉੱਥੇ ਕਾਲ ਸੀ ਕਿ ਅਸੀਂ ਉੱਥੇ ਡੈਮੋਨਸਟ੍ਰੇਟ ਕਰਨਾ ਹੈ ਕਿ ਤੁਸੀਂ ਝੂਠੇ ਚਾਰ ਪਰਚੇ ਵੱਖ-ਵੱਖ ਜਗ੍ਹਾ ਤੇ ਭਾਨੇ ਸਿੱਧੂ ਦੇ ਖਿਲਾਫ ਕੀਤੇ ਨੇ। ਉੱਥੇ ਇਹਨਾਂ ਨੇ ਮਤਲਬ ਜਿਹੜਾ ਛਾਉਣੀ 'ਚ ਕਨਵਰਟ ਕਰ ਦਿੱਤਾ ਹੈ ਸ਼ਹਿਰ, ਹਜ਼ਾਰਾਂ ਦੀ ਗਿਣਤੀ 'ਚ ਉੱਥੇ ਜਿਹੜੇ ਸੀ ਇਹਨਾਂ ਨੇ ਪੁਲਿਸ ਵਾਲੇ ਲਾਏ ਨੇ, ਲੋਕਾਂ ਨੂੰ ਹਾਊਸ ਅਰੈਸਟ ਕਰ ਲਿਆ ਹੈ, ਜਿਹੜੇ ਮੌਕੇ ਤੇ ਪਹੁੰਚ ਕੇ ਉਹਨਾਂ ਨੂੰ ਥਾਣਿਆਂ ਦੇ ਵਿੱਚ ਇਹਨਾਂ ਨੇ ਫੜ ਕੇ ਲੈ ਗਏ। ਫਿਰ ਇਹ ਤੁਹਾਡੇ ਡਬਲ ਸਟੈਂਡਰਡਸ ਕਿਉਂ ਹੈਗੇ ਨੇ?
ਤੇ ਜਦੋਂ ਜਿਹੜੀ ਡੈਮੋਕ੍ਰੇਸੀ ਹੈ, ਉਹਦੀ ਤਾਂ ਬਿਊਟੀ ਇਹ ਹੁੰਦੀ ਹੈ ਕਿ ਜਿਹੜੀ ਡਾਈਸੈਂਟ ਵੌਇਸਸ ਨੇ, ਉਹਨਾਂ ਨੂੰ ਸੁਣਿਆ ਜਾਂਦਾ ਹੈ। ਜੇ ਤੁਸੀਂ ਉਹਨੂੰ ਡੰਡੇ ਤੇ ਜ਼ੋਰ ਤੇ ਉਹ ਵਾਇਸ ਨੂੰ ਸਨਬ ਕਰਨਾ ਹੈ, ਤੇ ਫਿਰ ਡੈਮੋਕ੍ਰੈਟਿਕ ਕਿੱਥੇ ਰਹਿ ਗਈ? ਫਿਰ ਤਾਂ ਆਪਾਂ ਨੂੰ ਡੈਮੋਕ੍ਰੇਸੀ ਦੀ ਬਜਾਏ ਇੱਥੇ ਡੰਡਾ ਤੰਤਰ ਦੀ ਗੱਲ ਕਰਨੀ ਚਾਹੀਦੀ ਹੈ। ਫਿਰ ਤੇ ਇਹ ਗੱਲਾਂ ਕੀ ਫਾਇਦਾ ਹੈਗਾ?
ਜਦ ਇੱਕ ਇਸ ਸਾਰੇ ਮਾਹੌਲ ਚੋਂ ਜਦੋਂ ਭਾਨਾ ਸਿੱਧੂ ਦਾ ਮਾਮਲਾ ਚਰਚਾ ਦੇ ਵਿੱਚ ਹੈ, ਇੱਕ ਲੋਕ ਆਪਣਾ ਜਿਵੇਂ ਆਪਣੀ ਅਸੈਸਮੈਂਟ ਲਾਉਣ ਲੱਗ ਜਾਂਦੇ ਆ। ਅੱਜ ਕਾਫੀ ਸੋਸ਼ਲ ਮੀਡੀਆ ਤੇ ਨਜ਼ਰ ਆਈ ਗੱਲ ਇਹ ਕਿ ਲੋਕ ਕਹਿੰਦੇ ਆ ਕਿ ਆਮ ਆਦਮੀ ਪਾਰਟੀ ਆਪਣੀ ਬੀ ਟੀਮ ਤਿਆਰ ਕਰ ਰਹੀ ਹੈ। ਉਹ ਕਹਿੰਦੇ ਵੀ ਕਿ ਭਾਨਾ ਸਿੱਧੂ, ਲੱਖਾ ਸਿਧਾਣਾ ਇਹਨਾਂ ਦੇ ਆਪਣੇ ਬੰਦੇ ਨੇ, ਇਹਨਾਂ ਨੂੰ ਕਿ ਜਿਹੜੀਆਂ ਨੇ ਵੋਟਾਂ ਨੇ ਉਹ ਵਿਰੋਧੀਆਂ ਦੀਆਂ ਵੰਡੀਆਂ ਜਾਣ, ਅਸੀਂ ਜਿੱਤ ਜਾਈਏ, ਕਿ ਸੰਗਰੂਰ ਸੀਟ ਤੇ ਨਾਲ ਬਠਿੰਡਾ ਸੀਟ, ਉਹਦੇ ਲਈ ਕੈਂਡੀਡੇਟ ਕਹਿੰਦੇ ਤਿਆਰ ਕਰ ਲਏ। ਇਹ ਲੋਕ ਪਤਾ ਨਹੀਂ ਕਿਹੜੇ ਮਤਲਬ ਕਿਸ ਸੁਭਾਅ ਦੇ ਬਣੇ ਹੋਏ ਨੇ। ਜੇਕਰ ਉਹ ਆਪਣੇ ਬੰਦੇ ਹੁੰਦੇ, ਇੰਨੇ ਪਰਚੇ ਥੋੜ੍ਹੀ ਕਰਨੇ ਸੀਗੇ। ਇਹਦੇ ਬਾਰੇ ਤੁਹਾਡਾ ਕੀ ਮੰਨਣਾ ਹੈ ਕਿ ਇਹ ਲੋਕ ਆਪਣੇ ਆਪ ਜੋ ਲੱਖਣ ਲਾਉਂਦੇ ਆ, ਅਸੈਸਮੈਂਟਾਂ ਕਰਦੇ ਆ, ਇਹ ਵੀ ਇਸ ਲੈਵਲ ਤੇ ਨਹੀਂ ਜਾਣਾ ਚਾਹੀਦਾ?
ਖੋਖਰ ਸਾਹਿਬ, ਜਿਹੜੀ ਇਲੈਕਸ਼ਨ ਕਮਿਸ਼ਨ ਹੈ, ਜਿਹੜੀਆਂ ਏਜੰਸੀਜ਼ ਨੇ, ਈਡੀਜ਼, ਇਹਨਾਂ ਨੂੰ ਇਹ ਦੇਖਣਾ ਚਾਹੀਦਾ ਹੈ ਕਿ ਇਕੱਲਾ ਆਮ ਪਾਰਟੀ ਨਹੀਂ, ਆਲ ਵੱਡੀਆਂ ਪੋਲੀਟੀਕਲ ਪਾਰਟੀਆਂ ਕੋਲ ਬਹੁਤ ਵੱਡੇ ਪੱਧਰ ਦੀ ਬਲੈਕ ਮਨੀ ਹੈ। ਉਹ ਬਲੈਕ ਮਨੀ ਯੂਜ਼ ਕਰਕੇ ਇਹਨਾਂ ਨੇ ਇੱਕ ਜਿਹੜੀ ਹੈ ਫੇਸਬੁੱਕ ਤੇ ਸੋਸ਼ਲ ਮੀਡੀਆ ਦੀਆਂ ਟੀਮਸ ਇੰਗੇਜ ਕੀਤੀਆਂ ਨੇ। ਉਹ ਫਿਰ ਹੁਣ ਕਿਉਂਕਿ ਇਸ ਗੱਲ ਨਾਲ ਇਹ ਭਗਵੰਤ ਘਿਰ ਗਿਆ, ਉਹਦੀ ਜਿਹੜੀ ਸੋਸ਼ਲ ਮੀਡੀਆ ਦੀ ਟੀਮ ਹੈ, ਜਿਹੜੇ ਅਟੈਕ ਡੌਗਸ ਨੇ, ਉਹ ਸੋਸ਼ਲ ਮੀਡੀਆ ਰਾਹੀਂ ਇਸ ਕਿਸਮ ਦੀ ਜਿਹੜੀ ਲੋਕ ਨੇ ਉਹਨਾਂ ਦੀ ਕ੍ਰੈਡੀਬਿਲਿਟੀ ਖਤਮ ਕਰਨ ਲਈ ਇਸ ਕਿਸਮ ਦੀਆਂ ਅਫਵਾਹਾਂ ਫੈਲਾਉਂਦੇ। ਤੇ ਇਹ ਤੇ ਹਰ ਰਾਜਨੀਤਿਕ ਪਾਰਟੀ ਨੂੰ ਰਾਈਟ ਹੈਗਾ ਕਿ ਉਹ ਆਪਣੀ ਸਟ੍ਰੈਟਜੀ ਚਲਾ ਸਕਦੀ ਹੈ, ਜੋ ਕਰਨਾ ਕਰੇ, ਪਰ ਇਸ ਕਿਸਮ ਦੀ ਜਿਹੜੀ ਸਿਆਸਤ ਇੰਨੀ ਗੰਦੇ ਪੱਧਰ ਤੇ ਚਲੀ ਗਈ ਹੈ। ਤੇ ਇਹ ਜਿਹੜੀ ਹੁਣ ਕਮਿਊਨੀਕੇਸ਼ਨ ਦਾ ਮਿਨਿਸਟਰ ਹੈਗਾ, ਬ੍ਰੌਡਕਾਸਟਿੰਗ ਦਾ, ਕਿਉਂਕਿ ਹੁਣ ਬੀਜੇਪੀ ਵੀ ਉਹੀ ਕੁਝ ਕਰ ਰਹੀ ਹੈ, ਅਕਾਲੀ ਦਲ ਨੇ ਵੀ ਅਟੈਕ ਡੌਗਸ ਦੀ ਬਹੁਤ ਵੱਡੀ ਟੀਮ ਰੱਖੀ ਹੋਈ ਹੈ, ਤੇ ਹਰ ਪਾਰਟੀ ਕੋਲੇ ਬੰਦੇ ਨੇ ਜਿਹੜੇ ਇਸ ਕਿਸਮ ਦੀਆਂ ਅਫਵਾਹਾਂ ਫੈਲਾ ਰਹੇ ਨੇ, ਉਹ ਤੇ ਕੰਟਰੋਲ ਹੋਣਾ ਚਾਹੀਦਾ ਹੈ।
ਨਹੀਂ, ਸੋਸ਼ਲ ਮੀਡੀਆ ਰਾਹੀਂ ਬੌਧਿਕ ਚਲਾਕੀਆਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ, ਉਹ ਮਾਹੌਲ ਵੀ ਖਰਾਬ ਕਰਦੀਆਂ, ਤੁਹਾਡਾ ਕਹਿਣ ਦਾ ਮਤਲਬ ਹੈ?
ਹਾਂ, ਬਿਲਕੁਲ ਜੀ, ਬਿਲਕੁਲ। ਜਿਹੜੀ ਵੀ ਗੱਲ ਹੈ ਜ਼ਿੰਮੇਵਾਰੀ ਰਾਹੀਂ ਹੋਣੀ ਚਾਹੀਦੀ ਹੈ। ਇਹ ਲੋਕ ਜਿਹੜੇ ਸੋਸ਼ਲ ਮੀਡੀਆ ਤੇ ਪ੍ਰਚਾਰ ਕਰ ਰਹੇ ਆ, ਨਾ ਤੇ ਇਹਨਾਂ ਦਾ ਪਤਾ ਹੈ ਕੌਣ ਲੋਕ ਹੈਗੇ ਨੇ, ਫੇਕ ਆਈਡੀਆਜ਼ ਬਣਾਈਆਂ ਜਾ ਰਹੀਆਂ ਨੇ, ਸਾਈਬਰ ਅਟੈਕ ਕੀਤੇ ਜਾ ਰਹੇ ਨੇ ਇੱਕ ਦੂਜੇ ਤੇ। ਸੋ ਇਹ ਬੜਾ ਸੈਂਸਿਟਿਵ ਮੈਟਰ ਹੈ, ਡੈਮੋਕ੍ਰੇਸੀ ਹੈ, ਲੋਕਾਂ ਤੱਕ ਸਹੀ ਤੇ ਠੀਕ ਇਨਫੋਰਮੇਸ਼ਨ ਜਾਣਾ ਬਹੁਤ ਜ਼ਰੂਰੀ ਹੈਗਾ।